ਪਿੰਡ ਪੋਨਾ ਦੇ ਅਸੀਂ ਉਸ ਥਾਂ ਤੇ ਖੜੇ ਹਾਂ ਜਿੱਥੇ ਕੱਲ ਯਾਨੀ ਕਿ 9 ਅਕਤੂਬਰ ਨੂੰ ਗਾਇਕ Rajvir Jawanda ਦਾ ਅੰਤਿਮ ਸੰਸਕਾਰ ਹੋਵੇਗਾ, ਜੋ ਕਿ 11 ਵਜੇ ਦੇ ਕਰੀਬ ਹੋਵੇਗਾ। ਤੇ ਪਿੰਡ ਦੇ ਕੁਝ ਮੋਦਵਾਰ ਜਿਹੜੇ ਬੰਦੇ ਹੈ ਉਹ ਵੀ ਇੱਥੇ ਪਹੁੰਚੇ ਹੋਏ ਨੇ ਤੇ ਇੱਕ ਪਿੰਡ ਦੇ ਨੰਬਰਦਾਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਉਹਨਾਂ ਨੂੰ ਪੁੱਛਣਾ ਚਾਹਾਂਗੇ ਕਿ ਪਿੰਡ ਦਾ ਸ਼ਮਸ਼ਾਨ ਘਾਟ ਜਿਹੜਾ ਹੈ ਉੱਥੇ ਨਹੀਂ ਕੱਲ ਸੰਸਕਾਰ ਹੋਵੇਗਾ, ਇਹ ਸਕੂਲ ਹੈ ਜਿਸ ਦੀ ਗਰਾਊਂਡ ਦੇ ਵਿੱਚ ਕੱਲ ਸੰਸਕਾਰ ਹੋਣ ਵਾਲਾ ਹੈ। ਮਤਲਬ ਨੰਬਰਦਾਰ ਸਾਹਿਬ, ਤੁਹਾਨੂੰ ਜ਼ਰੂਰ ਇਹ ਪੁੱਛਣਾ ਅਸੀਂ ਚਾਹੁੰਦੇ ਹਾਂ ਕਿ ਇਹ ਡਿਸੀਜਨ ਪਰਿਵਾਰ ਦਾ ਹੈ ਕਿ ਪੰਚਾਇਤ ਦਾ?
ਸਾਰੇ ਪਰਿਵਾਰ ਦਾ ਵੀ ਹੈ, ਪੰਚਾਇਤ ਦਾ ਵੀ, ਸਾਰੇ ਸਮੂਹ ਨਗਰ ਦਾ ਹੀ ਹੈ ਜੀ।
ਚਾਹੁਣ ਵਾਲਿਆਂ ਕਰਕੇ?
ਹਾਂਜੀ, ਚਾਹੁਣ ਵਾਲਿਆਂ ਕਰਕੇ ਵੀ ਖੁੱਲੀ ਜਗ੍ਹਾ ਹੋਵੇ, ਕਿਉਂਕਿ ਇਕੱਠ ਜ਼ਿਆਦਾ ਹੋ ਜਾਣਾ। ਉਹ ਜਿਹੜੇ ਪਿੰਡ ਦੇ ਸ਼ਮਸ਼ਾਨ ਘਾਟ ਉਹ ਜਗ੍ਹਾ ਥੋੜੀ ਆ, ਉੱਥੇ ਇੰਨਾ ਅਰੇਂਜਮੈਂਟ ਨਹੀਂ ਹੋਣਾ, ਇੰਨੇ ਲੋਕਾਂ ਦਾ ਖੜਨਾ ਹੀ ਮੁਸ਼ਕਲ ਹੋ ਜਾਣਾ ਵਾ। ਜਗ੍ਹਾ ਤਾਂ ਵੀ ਥੋੜੀ ਪੈ ਜਾਣੀ ਹੈ ਜੀ।
ਸਮਾਰਕ ਉਸ ਤੋਂ ਬਾਅਦ ਇੱਥੇ ਸੋਚਿਆ ਕਿ ਇੱਥੇ ਬਣੇ ਤਾਂ ਇੱਥੇ ਡਿਸੀਜਨ ਲਿਆ?
ਉਹ ਤੋਂ ਬਾਅਦ ਦੀਆਂ ਗੱਲਾਂ ਨੇ ਜੀ, ਜੋ ਵੀ ਲੋਕ ਕਰਨਗੇ, ਨਗਰ ਕਰੂਗਾ ਜਾਂ ਪਰਿਵਾਰ ਕਰੂਗਾ, ਉਹ ਹੋਊਗਾ ਜੀ।
ਤੁਸੀਂ ਬਚਪਨ ਤੋਂ ਜਾਣਦੇ ਹੋਗੇ?
ਹਾਂਜੀ, ਸਾਡੇ ਪਿੰਡ ਦਾ ਬੱਚਾ ਜੀ ਸਾਡੇ ਇਹ।
ਮਾਣ ਤਾਂ ਬਹੁਤ ਮਹਿਸੂਸ ਹੁੰਦਾ ਸੀਗਾ।
ਬਹੁਤ ਜੀ, ਬਹੁਤ, ਹਾਂਜੀ। ਇਹਨੇ ਜੀ ਸਾਡਾ ਪਿੰਡ ਪੋਨਾ ਤੇ ਜਵੰਦਾ ਗੋਤ ਪੂਰੇ ਵਰਲਡ 'ਚ ਮਸ਼ਹੂਰ ਕਰਤਾ। ਨਹੀਂ ਸਾਡੇ ਪਿੰਡ ਨੂੰ ਤੇ ਸਾਡੇ ਗੋਤ ਨੂੰ ਬਹੁਤ ਘੱਟ ਲੋਕ ਪਹਿਲਾਂ ਜਾਣਦੇ ਸੀਗੇ, ਯਾਨੀ ਹੁਣ ਸਾਰੇ ਵਰਲਡ 'ਚ ਹੀ ਜਵੰਦਾ ਜਵੰਦਾ ਹੋਈ।
ਬਹੁਤ ਮਿਹਨਤ ਕੀਤੀ ਰਾਜਵੀਰ ਨੇ, ਹੈ ਨਾ?
ਹਾਂਜੀ, ਬਹੁਤ।
ਉਹਨਾਂ ਦੇ ਫਾਦਰ ਸਾਹਿਬ ਦੇ ਬਾਰੇ ਵੀ ਅਸੀਂ ਸੁਣਿਆ ਸੀ, ਬਹੁਤ ਚੰਗੇ ਇਨਸਾਨ ਸੀ ਔਰ ਰਾਜਵੀਰ ਵੀ ਉਹਨਾਂ ਦੇ ਨਕਸ਼ੇ ਕਦਮ ਤੇ ਬਹੁਤ ਚੰਗੇ ਇਨਸਾਨ ਜਿਹੜੇ।
ਹਾਂਜੀ ਹਾਂਜੀ। ਫਾਦਰ ਸਾਹਿਬ ਇਹਦੇ ਚੰਗੇ ਪੁਲਿਸ ਅਫਸਰ ਸੀਗੇ, ਥਾਣੇਦਾਰ ਰਿਟਾਇਰ ਹੋਏ ਆ, ਉਹ ਵੀ ਬੜੇ ਵਧੀਆ ਬੰਦੇ ਸੀਗੇ, ਲੇਕਿਨ ਇਹ ਵੀ ਬਹੁਤ ਵਧੀਆ ਬੀਬਾ ਬੱਚਾ ਹੈ।
ਹਾਂ, ਤੁਹਾਡੀਆਂ ਨਮ ਨੇ ਹਜੇ ਵੀ, ਅਸੀਂ ਸਮਝ ਸਕਦੇ ਹਾਂ ਕਿ ਬਹੁਤ ਦੁੱਖ ਹੈ। ਤੁਹਾਡੀ ਹੀ ਤਰ੍ਹਾਂ ਮੈਨੂੰ ਲੱਗਦਾ ਸਾਰੇ ਹੀ ਪਿੰਡ ਨੂੰ ਇੰਨਾ ਹੀ ਦੁੱਖ ਹੈ ਇਸ ਗੱਲ ਦਾ ਕਿ ਅਰਦਾਸ ਜਿਹੜੀ ਹੈ, ਅਰਦਾਸ ਕੀਤੀ ਜਾ ਰਹੀ ਸੀ ਸਵੇਰੇ ਕਿ ਬਾਜਨ ਗੁਰਦੁਆਰਾ ਸਾਹਿਬ।
ਹਾਂਜੀ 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 ਹਾਂਜੀ, ਕੋਈ ਕੋਈ ਜਗ੍ਹਾ ਰਹੀ ਨਹੀਂ ਇਹਦੀ। ਡਿਪਾਰਟਮੈਂਟ, ਪੁਲਿਸ ਡਿਪਾਰਟਮੈਂਟ ਰਿਟਾਇਰ ਵਾਲਿਆਂ ਨੇ, ਉਹਨਾਂ ਨੇ ਸਾਡੇ ਛੇਵੇਂ ਪਾਤਸ਼ਾਹ ਦੀ ਇਤਿਹਾਸਕ ਜਗ੍ਹਾ ਗੁਰੂ ਸਰ ਉੱਥੇ ਕਰਕੇ ਹਟਿਆ ਪਰਸੋਂ ਅਰਦਾਸ। ਫਿਰ ਜਿਹੜੇ ਸਰਵਿਸ ਦੇ ਜੁਆਇਨ ਕੀਤਾ ਹੋਇਆ ਜਿੰਨਾ, ਉਹਨਾਂ ਨੇ ਅੱਡ ਕੀਤਾ। ਸਾਡੇ ਸਿੱਧਵਾਂ ਕਲਾਂ ਨਗਰ ਇਤਿਹਾਸਕ ਗੁਰਦੁਆਰਾ ਛੇਵੇਂ ਪਾਤਸ਼ਾਹ ਦਾ ਉੱਥੇ ਅਲੱਗ ਹੋਇਆ। ਕੋਈ ਜਗ੍ਹਾ ਰਹੀ ਨਹੀਂ ਜਿੱਥੇ ਨਹੀਂ ਅਰਦਾਸ ਹੋਈ।
ਕਿਉਂਕਿ 4 ਸਾਲ ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਦੀ ਜਿਹੜੀ ਹੈ ਉਹ ਉਹਨਾਂ ਦੀ ਡੈਥ ਹੋ ਗਈ ਸੀ, ਹੈ ਨਾ?
ਹਾਂਜੀ ਹਾਂਜੀ, ਉਹਨਾਂ ਦੀ ਵੀ, ਹਾਂਜੀ
ਤੇ ਇੱਕ ਮੇਲ ਕਹਿੰਦੇ ਕਿ ਜਿਹੜਾ ਆਦਮੀ ਸੀਗਾ ਘਰ ਦਾ ਇਹੀ ਸੀ, ਰਾਜਵੀਰ ਸੀਗਾ।
ਹਾਂਜੀ, ਹੁਣ ਸਾਰੀ ਜ਼ਿੰਮੇਵਾਰੀ ਇੱਥੇ ਸੀ, ਸਾਰੀ ਘਰ ਦੀ ਜ਼ਿੰਮੇਵਾਰੀ ਰਾਜਵੀਰ ਤੇ ਸੀ ਤੇ ਨਿਭਾਉਂਦਾ ਵੀ ਵਧੀਆ ਸੀਗਾ ਜੀ ਇਹ।
ਹੁਣ ਕੌਣ ਨੇ ਇਹਨਾਂ ਦੇ ਘਰ ਦੇ ਵਿੱਚ? ਕਿਉਂਕਿ ਮਾਤਾ ਤੇ ਜਿਹੜੇ ਵਾਈਫ ਨੇ ਔਰ ਭੈਣ ਨੇ ਉੱਥੇ ਹੀ ਨੇ ਮੋਹਾਲੀ ਵਿੱਚ।
ਹਾਂਜੀ, ਇਹਦੀ ਮਦਰ ਆ, ਇਹਦੇ ਦੋ ਬੱਚੇ ਆ, ਇੱਕ ਇਹਦੀ ਬੇਟੀ ਆ 9 ਸਾਲ ਦੀ, ਇੱਕ 5 5.5 ਸਾਲ ਦਾ ਲੜਕਾ ਜੀ।
ਸਾਲ ਪਹਿਲਾਂ ਹੀ ਕੈਨੇਡਾ ਚੱਲ ਗਏ ਸੀ,
ਹਾਂਜੀ ਹਾਂਜੀ।
ਪਰ ਪਿੰਡ ਨਾਲ ਕਹਿੰਦੇ ਫਿਰ ਵੀ ਕਿਤੇ ਨਾ ਕਿਤੇ ਜੁੜੇ ਹੋਏ।
ਨਹੀਂ ਜੀ, ਪਿੰਡ ਨਾਲ ਤਾਂ ਜੁੜਿਆ ਹੀ ਹੋਇਆ ਸੀਗਾ ਜੀ ਇਹ। ਇਹ ਨਾ 2 ਸਾਲ ਪਹਿਲਾਂ ਮੋਹਾਲੀ ਚਲੇ ਗਏ ਸੀਗੇ ਜੀ, ਚੰਡੀਗੜ੍ਹ।
ਮੋਹਾਲੀ ਚੱਲ ਗਏ ਸੀ?
ਹਾਂਜੀ।
ਉਹ ਵੈਸੇ ਪਿੰਡ ਤਾਂ ਕਹਿੰਦੇ ਆਂਦੇ ਜਾਂਦੇ ਸੀ।
ਹਾਂਜੀ, ਪਿੰਡ ਨਾਲ ਤਾਂ ਜੁੜਿਆ ਹੀ ਹੋਇਆ ਸੀ, ਆਉਂਦਾ ਜਾਂਦਾ ਸੀ।
ਗੱਲਬਾਤ ਕਰਨ ਲਈ। ਸੋ ਜਿਵੇਂ ਕਿ ਪਿੰਡ ਦੇ ਨੰਬਰਦਾਰ ਨੇ ਦੱਸਿਆ ਕਿ 2 ਸਾਲ ਪਹਿਲਾਂ ਮੋਹਾਲੀ ਸ਼ਿਫਟ ਹੋ ਗਏ ਸੀ ਔਰ ਸਾਲ ਪਹਿਲਾਂ ਕੈਨੇਡਾ ਜਿਹੜੇ ਆ ਉਹ ਮੂਵ ਹੋ ਗਏ ਸੀਗੇ, ਪਰ ਲਗਾਤਾਰ ਜਿਹੜੇ ਰਾਜਵੀਰ ਹੈ ਉਹ ਆਪਣੇ ਪਿੰਡ ਵਾਸੀਆਂ ਨਾਲ ਜੁੜੇ ਹੋਏ ਸੀ ਔਰ ਗੱਲਾਂ ਬਾਤਾਂ ਉਹਨਾਂ ਨਾਲ ਹੁੰਦੀਆਂ ਰਹਿੰਦੀਆਂ ਸੀਗੀਆਂ ਔਰ ਜਦੋਂ ਪਿੰਡ ਆਉਂਦੇ ਸੀ, ਗਰਾਊਂਡ ਦੇ ਵਿੱਚ ਵੀ ਜ਼ਰੂਰ ਆਉਂਦੇ ਸੀਗੇ। ਜਗ੍ਹਾ ਥੋੜੀ ਹੋਣ ਕਾਰਨ ਸ਼ਮਸ਼ਾਨ ਘਾਟ ਦੇ ਵਿੱਚ ਇਹ ਪਰਿਵਾਰ ਨੇ ਤੇ ਪੰਚਾਇਤ ਨੇ ਜਿਹੜਾ ਡਿਸੀਜਨ ਲਿਆ ਹੈ ਕਿ ਸਕੂਲ ਦੇ ਗਰਾਊਂਡ ਦੇ ਵਿੱਚ ਜਿਹੜਾ ਕੱਲ ਕ੍ਰੀਮੇਸ਼ਨ ਹੋਏਗਾ, ਅੰਤਿਮ ਸੰਸਕਾਰ ਹੋਵੇਗਾ ਲਗਭਗ 11 ਵਜੇ ਦੇ ਕਰੀਬ Rajvir Jawanda ਦੇ ਪਿੰਡ ਪੋਨਾ, ਜੋ ਕਿ ਜੱਦੀ ਉਹਨਾਂ ਦਾ ਪਿੰਡ ਹੈ।